ਇੱਥੇ ਜਦੋਂ ਪਹੁੰਚਿਆ ਨਾ, ਹੁਣ ਸੰਗਤਾਂ ਵੇਖੀਆਂ ਵੀ ਸੰਗਤਾਂ ਦਰਸ਼ਨਾਂ ਕਰਦੀਆਂ ਪਈਆਂ ਨੇ। ਜਦੋਂ ਨਮਸਕਾਰਾਂ ਕਰਦੀਆਂ, ਹਰ ਕਿਸੇ ਦੀ ਜੋ ਮੰਗ ਹੈ, ਕੋਈ ਪਰਮਾਰਥ ਦੀ ਮੰਗ ਪਿਆ ਕਰਦਾ, ਕੋਈ ਪਦਾਰਥ ਦੀ ਪਿਆ ਮੰਗ ਕਰਦਾ, ਕੋਈ ਆਖਦਾ ਵੀ ਘਰ ਦੇ ਵਿੱਚ ਸ਼ਾਂਤੀ ਆ ਜਾਵੇ, ਕੋਈ ਕਹਿੰਦਾ ਬਾਣੀ ਪੜ੍ਹੀ, ਮੈਂ ਬਾਣੀ ਪੜ੍ਹਨੀ ਸ਼ੁਰੂ ਕਰ ਦੇਵਾਂ, ਮਾਲਕਾ ਤੇਰੇ ਦਰਸ਼ਨ ਹੋ ਜਾਣ। ਹਰ ਕਿਸੇ ਦੀ ਆਪੋ ਆਪਣੀ ਮੰਗ ਹੈ। ਹੁਣ ਇਹਦੀ ਮੰਗ ਕੀ ਸੀ? ਇਹਦੀ ਮੰਗ ਇਹ ਸੀ ਵੀ ਮੈਂ ਰੱਬ ਨੂੰ ਮਿਲਣਾ ਹੈ ਤੇ ਰੱਬ ਨੂੰ ਮਿਲਣ ਦਾ ਮੈਨੂੰ ਰਸਤਾ ਲੱਭ ਜਾਵੇ, ਪਰਮਾਤਮਾ ਨੂੰ ਮਿਲਿਆ ਕਿਵੇਂ ਜਾ ਸਕਦਾ ਹੈ। ਆਇਆ, ਨਮਸਕਾਰ ਕੀਤੀ, ਨਮਸਕਾਰ ਕਰਕੇ ਕਹਿਣ ਲੱਗਾ ਵੀ ਜਾਨੀ ਕੋ ਜਾਨੀ ਸੇ ਮਿਲਾ ਦੋ। ਜਦੋਂ ਇਹ ਬਚਨ ਆਖੇ ਨਾ ਤੇ ਸਤਿਗੁਰੂ ਮੁਸਕਰਾ ਪਏ। ਮੁਸਕਰਾ ਕੇ ਆਖਿਆ ਕੁਝ ਨਾ, ਆਪਣੇ ਸਿੱਖਾਂ ਨੂੰ ਆਵਾਜ਼ ਮਾਰੀ, ਭਾਈ ਬਿਧੀ ਚੰਦ ਨੂੰ ਆਵਾਜ਼ ਮਾਰ ਕੇ ਕਹਿਣ ਲੱਗੇ, ਬਿਧੀ ਚੰਦ ਜੀ, ਏਦਾਂ ਕਰੋ, ਇਹਨੂੰ ਪਕੜੋ ਤੇ ਦਰਬਾਰ ਤੋਂ ਬਾਹਰ ਕੱਢ ਦਿਓ। ਹੁਣ ਸੰਗਤਾਂ ਬੜੀਆਂ ਹੈਰਾਨ ਉੱਥੇ ਜਿਹੜੀਆਂ ਬੈਠੀਆਂ ਹੋਈਆਂ ਸਨ। ਸੰਗਤਾਂ ਕਿਸ ਗੱਲ ਤੋਂ ਹੈਰਾਨ ਵੀ ਕੋਈ ਆਉਂਦਾ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ, ਕਿਸੇ ਨੂੰ ਬਾਹਰ ਨਹੀਂ ਕੱਢਿਆ ਜਾਂਦਾ, ਕੋਈ ਕਿਸ ਵੇਸ਼ ਭੂਸ਼ਾ ਦੇ ਵਿੱਚ ਆ ਰਿਹਾ, ਕੋਈ ਮਤਲਬ ਨਹੀਂ। ਪਰ ਅੱਜ ਕੀ ਕੌਤਕ ਚੱਲਦਾ ਪਿਆ ਵੀ ਅੱਜ ਸੱਚੇ ਪਾਤਸ਼ਾਹ ਨੇ ਸਿੱਖਾਂ ਨੂੰ ਆਵਾਜ਼ ਮਾਰੀ ਹੈ ਤੇ ਆਵਾਜ਼ ਮਾਰ ਕੇ ਗੱਲ ਆਖਦੇ ਪਏ ਨੇ ਵੀ ਏਦਾਂ ਕਰੋ ਵੀ ਇਸ ਬੰਦੇ ਨੂੰ ਤੁਸੀਂ ਬਾਹਰ ਕੱਢ ਦਿਓ। ਇਹਨੇ ਕੁਝ ਗਲਤ ਤੇ ਮੰਗਿਆ ਕੋਈ ਨਹੀਂ। ਮੰਗਿਆ ਕੀ ਹੈ? ਜਾਨੀ ਕੋ ਜਾਨੀ ਸੇ ਮਿਲਾ ਦੋ। ਵੀ ਜਾਨੀ ਜਾਨੀ ਨੂੰ ਮਿਲਣਾ ਚਾਹੁੰਦਾ, ਯਾਰ ਆਪਣੇ ਯਾਰ ਨੂੰ ਮਿਲਣਾ ਚਾਹੁੰਦਾ ਹੈ। ਬਸ ਖੇਡ ਇੰਨੀ ਕੁ ਹੈ ਵੀ ਯਾਰ ਨੂੰ ਯਾਰ ਦੇ ਨਾਲ ਮਿਲਾ ਦਿਓ ਬਸ। ਵੀ ਇਹਨੇ ਤਾਂ ਕੁਝ ਹੋਰ ਮੰਗਿਆ ਨਹੀਂ। ਬੜੀਆਂ ਸੰਗਤਾਂ ਵੀ ਹੈਰਾਨ। ਭਾਈ ਬਿਧੀ ਚੰਦ ਨੇ ਤੇ ਨਾਲ ਭਾਈ ਪਰਾਗੇ ਨੇ, ਦੋਵਾਂ ਨੇ ਪਕੜਿਆ ਸਿੱਖ ਨੂੰ। ਉਹਨੂੰ ਪਕੜਿਆ, ਬਾਹਾਂ ਤੋਂ ਪਕੜ ਕੇ ਦਰਬਾਰ ਦੇ ਬਾਹਰ ਲੈ ਗਏ। ਪਰ ਅੰਦਰ ਆਵਾਜ਼ ਇਹੀ ਚੱਲਦੀ ਪਈ ਹੈ। ਆਵਾਜ਼ ਕੀ ਚੱਲਦੀ ਪਈ ਹੈ? ਜਾਨੀ ਕੋ ਜਾਨੀ ਸੇ ਮਿਲਾ ਦੋ। ਜਿੱਥੋਂ ਦਰਬਾਰ ਦੀ ਸ਼ੁਰੂਆਤ ਪਈ ਹੁੰਦੀ ਹੈ, ਉਹਦੇ ਬਾਹਰ ਜਾ ਕੇ ਬਹਿ ਗਿਆ, ਸਾਹਮਣੇ ਬਹਿ ਗਿਆ। ਸੰਗਤਾਂ ਹੁੰਦੀਆਂ ਨੇ, ਉੱਚੀ ਆਵਾਜ਼ ਦੇ ਵਿੱਚ ਕਹਿੰਦਾ ਪਿਆ, ਸੱਚੇ ਪਾਤਸ਼ਾਹ ਲੰਘੇ ਕੋਲੋਂ, ਫੇਰ ਇਹੀ ਬਚਨ ਨੇ। ਸ਼ਾਮਾਂ ਦਾ ਸਮਾਂ ਲੰਘਿਆ, ਰਾਤ ਦਾ ਸਮਾਂ ਹੋਇਆ, ਆਵਾਜ਼ ਉਸੇ ਤਰ੍ਹਾਂ ਚੱਲਦੀ ਪਈ ਹੈ, ਹੋਰ ਕੋਈ ਸ਼ਬਦ ਨਿਕਲਦਾ ਪਿਆ ਅੰਦਰੋਂ, ਨਾ ਪਾਣੀ ਮੰਗਿਆ, ਨਾ ਰੋਟੀ ਮੰਗੀ, ਨਾ ਕੋਈ ਬਿਸਤਰਾ ਮੰਗਿਆ, ਬਸ ਇੱਕੋ ਗੱਲ ਚੱਲਦੀ ਪਈ ਹੈ, ਜਾਨੀ ਕੋ ਜਾਨੀ ਸੇ ਮਿਲਾ ਦੋ। ਰਾਤ ਦਾ ਸਮਾਂ ਹੋਇਆ, ਹੁਣ ਗੁਰੂ ਵੀ ਪ੍ਰੀਖਿਆ ਲੈਂਦਾ ਹੈ ਨਾ, ਜਦੋਂ ਗੁਰੂ ਕਸਵੱਟੀ ਪਾਉਂਦਾ ਤੇ ਕਸਵੱਟੀ ਦੇ ਵਿੱਚ ਫਿਰ ਅਜਿਹੀਆਂ ਅਜਿਹੀਆਂ ਪ੍ਰੀਖਿਆਵਾਂ ਦੇ ਵਿੱਚੋਂ ਲੰਘਣਾ ਪੈਂਦਾ। ਕਈ ਵਾਰੀ ਬੰਦਾ ਇਹ ਗੱਲ ਆਖਦਾ ਵੀ ਬੜੀਆਂ ਮੁਸ਼ਕਲ ਨੇ। ਹੁਣ ਉਹਦੇ ਤੇ ਪ੍ਰੀਖਿਆ ਪਈ ਚੱਲਦੀ ਹੈ। ਤੇ ਨਾਲ ਭਾਈ ਬਿਧੀ ਚੰਦ ਨੂੰ ਸਤਿਗੁਰਾਂ ਨੇ ਆਪਣੇ ਕੋਲ ਸੱਦਿਆ ਵੀ ਸੱਦ ਕੇ ਕਹਿਣ ਲੱਗੇ, ਏਦਾਂ ਕਰਿਆ ਜੇ, ਗੁਰੂ ਨਾਨਕ ਦੇ ਘਰ ਦੇ ਵਿੱਚ ਆਇਆ ਵੀ ਇੱਥੇ ਨਾ ਤੇ ਕੋਈ ਭੁੱਖਾ ਸੌਂਦਾ ਹੈ, ਨਾ ਕੋਈ ਭੁੱਖਾ ਰਹਿੰਦਾ ਤੇ ਨਾ ਕੋਈ ਖਾਲੀ ਹੱਥ ਵਾਪਸ ਜਾਂਦਾ ਹੈ।
ਏਦਾਂ ਕਰਿਆ ਜੇ, ਇਹਨਾਂ ਨੂੰ ਪ੍ਰਸ਼ਾਦਾ ਤੁਸੀਂ ਛਕਾ ਦਿਆ ਜੇ। ਉਹ ਪ੍ਰਸ਼ਾਦਾ ਲੈ ਕੇ ਗਏ, ਨਾ ਪ੍ਰਸ਼ਾਦਾ ਪਿਆ ਛਕਣ, ਨਾ ਪਾਣੀ ਪੀਣ। ਅਗਲੀ ਸਵੇਰ ਹੋ ਗਈ, ਦੀਵਾਨਾਂ ਦਾ ਸਮਾਂ ਹੋਇਆ, ਫਿਰ ਸੱਚੇ ਪਾਤਸ਼ਾਹ ਲੰਘੇ ਉੱਥੋਂ। ਉੱਥੇ ਹੀ ਬੈਠਾ ਹੋਇਆ, ਇਹੀ ਬਚਨ ਆਖਦਾ ਪਿਆ, "ਜਾਨੀ ਕੋ ਜਾਨੀ ਸੇ ਮਿਲਾ ਦੋ।" ਤੇ ਜਦੋਂ ਉੱਥੋਂ ਲੰਘਦੇ ਪਏ, ਹੁਣ ਸੰਗਤਾਂ ਵੇਖਦੀਆਂ ਪਈਆਂ ਨੇ, ਤੇ ਸੱਚੇ ਪਾਤਸ਼ਾਹ ਨੇ ਕਿਹਾ ਵੀ ਏਦਾਂ ਕਰੋ ਵੀ ਇਹਦੇ ਅੱਗੇ ਕੋਈ ਪਰਦਾ ਲਾ ਦੇਵੋ ਵੀ ਇਹ ਸੰਗਤਾਂ ਦੇ ਦਰਸ਼ਨ ਨਾ ਕਰਨ ਤੇ ਸੰਗਤਾਂ ਇਹਦਾ ਦਰਸ਼ਨ ਨਾ ਕਰੇ। ਤੇ ਕਸਵੱਟੀ ਪਈ ਚੱਲਦੀ ਹੈ, ਕਸਵੱਟੀ ਦੇ ਉੱਪਰ ਹੁਣ ਖਰਾ ਪਿਆ ਉਤਰਦਾ ਹੈ। ਇਦਾਂ ਹੀ ਕੀਤਾ ਗਿਆ, ਪਰਦਾ ਲਾਇਆ ਗਿਆ, ਪਰ ਪਰਦੇ ਦੇ ਪਿੱਛੋਂ ਆਵਾਜ਼ ਇਹੀ ਪਈ ਆਉਂਦੀ ਹੈ। ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਤੀਜੇ ਦਿਨ ਹੋਇਆ ਵੀ ਤੀਜੇ ਦਿਨ ਵੇਖਿਆ ਵੀ ਆਵਾਜ਼ ਬਿਲਕੁਲ ਧੀਮੀ ਪੈ ਗਈ। ਬੰਦਾ ਕਿੰਨਾ ਕੁ ਬੋਲ ਸਕਦਾ, ਭੁੱਖਾ ਭਾਣਾ, ਨਾ ਕੁਝ ਖਾਧਾ, ਨਾ ਕੁਝ ਪੀਤਾ। ਤੀਜੇ ਦਿਨ ਹੋਇਆ ਵੀ ਜਦੋਂ ਵੇਖੀ ਵੀ ਆਵਾਜ਼ ਧੀਮੀ ਪੈ ਗਈ ਹੈ, ਤੇ ਸੱਚੇ ਪਾਤਸ਼ਾਹ ਤੇ ਜਾਣਦੇ ਨੇ, ਦਰਬਾਰ ਫਿਰ ਲੱਗਾ ਹੋਇਆ। ਬਿਧੀ ਚੰਦ ਨੂੰ ਆਵਾਜ਼ ਮਾਰਦੇ ਨੇ, ਕਹਿਣ ਲੱਗੇ, ਭਾਈ ਬਿਧੀ ਚੰਦ ਜੀ, ਜਿਹੜਾ ਉਹ ਰੱਬ ਨੂੰ ਮਿਲਣ ਵਾਲਾ ਜਿਹੜਾ ਪਿਆਰਾ ਆਇਆ ਸੀ, ਉਹ ਪਿਆਰਾ ਕਿਤੇ ਚਲਾ ਗਿਆ? ਕੋਈ ਆਵਾਜ਼ ਨਹੀਂ ਆਈ ਉਹਦੀ, ਜਾਂ ਹੁਣ ਅੰਦਰ ਦੀ ਕੋਈ ਇੱਛਾ ਬਦਲ ਗਈ ਹੈ, ਹੋਰ ਕੁਝ ਮੰਗਣਾ ਚਾਹੁੰਦਾ ਹੈ? ਮੈਨੂੰ ਤਾਂ ਇਦਾਂ ਲੱਗਦਾ ਵੀ ਇੱਥੋਂ ਚਲਾ ਗਿਆ। ਤੇ ਭਾਈ ਬਿਧੀ ਚੰਦ ਜੀ ਕਹਿਣ ਲੱਗੇ ਵੀ ਨਹੀਂ ਸੱਚੇ ਪਾਤਸ਼ਾਹ, ਜਾਣਾ ਕਿੱਥੇ ਹੈ? ਉਹਨੇ ਨਾ ਤੇ ਪਰਸੋਂ ਦਾ ਕੁਝ ਖਾਧਾ ਹੈ ਤੇ ਨਾ ਕੁਝ ਪੀਤਾ ਹੈ, ਤੇ ਉਹ ਨਾ ਖਾਣ ਦੇ ਕਰਕੇ, ਨਾ ਪੀਣ ਦੇ ਕਰਕੇ, ਨਾ ਸੌਣ ਦੇ ਕਰਕੇ ਜਿਹੜੀ ਆਵਾਜ਼ ਹੈ, ਆਵਾਜ਼ ਤਾਂ ਗਲੇ ਦੇ ਵਿੱਚ ਰਹੀ ਨਹੀਂ ਹੋਣਾ। ਹਜੇ ਵੀ ਉਹੀ ਪੁਕਾਰਦਾ ਪਿਆ, ਇੱਕੋ ਗੱਲ ਆਖਦਾ ਪਿਆ, "ਜਾਨੀ ਕੋ ਜਾਨੀ ਸੇ ਮਿਲਾ ਦੋ, ਜਾਨੀ ਕੋ ਜਾਨੀ ਸੇ ਮਿਲਾ ਦੋ।" ਤੇ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਵੀ ਇਦਾਂ ਕਰੋ ਵੀ ਲਿਆਓ ਉਹਨੂੰ, ਮੇਰੇ ਕੋਲ ਲੈ ਕੇ ਆਓ। ਜਦੋਂ ਪਤਾ ਲੱਗਾ ਵੀ ਗੁਰੂ ਨੇ ਆਵਾਜ਼ ਮਾਰੀ ਹੈ, ਸੱਦਿਆ, ਆਵਾਜ਼ ਮਾਰ ਕੇ ਆਖਿਆ ਵੀ ਆ, ਤੇ ਇੱਕੋ ਦਮ ਅੰਦਰ ਇੰਨੀ ਕੁ ਐਨਰਜੀ ਪੈਦਾ ਹੋ ਗਈ ਵੀ ਜਿਵੇਂ ਪਤਾ ਨਹੀਂ ਬੜਾ ਕੁਝ ਖਾਧਾ ਹੋਵੇ, ਅੰਦਰ ਦੀ ਭੁੱਖ ਖਤਮ ਹੋ ਗਈ। ਆਇਆ ਸਤਿਗੁਰਾਂ ਦੇ ਕੋਲ, ਸੱਦ ਲਿਆ ਆਪਣੇ ਕੋਲ ਸੱਚੇ ਪਾਤਸ਼ਾਹ ਨੇ। ਕਹਿਣ ਲੱਗੇ ਵੀ ਰੱਬ ਨੂੰ ਮਿਲਣਾ ਹੈ? ਕਹਿਣ ਲੱਗਾ, ਬਿਲਕੁਲ ਜੀ, ਰੱਬ ਨੂੰ ਮਿਲਣਾ ਹੈ, ਮੈਂ ਉਹਦੇ ਦੱਸੇ ਰਾਹ ਤੇ ਚੱਲਣਾ ਹੈ। ਤੇ ਸੱਚੇ ਪਾਤਸ਼ਾਹ ਕਹਿੰਦੇ ਵੀ ਰੱਬ ਨੂੰ ਮਿਲਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਕੋਈ ਸੌਖੀ ਖੇਡ ਨਹੀਂ ਹੈ, ਬੜਾ ਔਖਾ ਰਸਤਾ ਹੈ। ਵੇਖ ਲੈ ਵੀ ਉਹ ਰਸਤੇ ਤੇ ਚੱਲ ਸਕਣਾ ਹੈ? ਕਹਿੰਦਾ, ਜੋ ਮਰਜ਼ੀ ਹੋਵੇ, ਜੇ ਮੇਰਾ ਸਿਰ ਵੀ ਜਾਂਦਾ ਪਿਆ, ਮੈਨੂੰ ਆਪਣੀ ਜਾਨ ਵੀ ਦੇਣੀ ਪਈ, ਮੈਂ ਫਿਰ ਵੀ ਦੇ ਦੇਵਾਂਗਾ। ਤੇ ਮੇਰੇ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਜਾ, ਉਹ ਸਾਹਮਣੇ ਦਰਿਆ ਪਿਆ ਵਗਦਾ, ਉੱਥੇ ਜਾ ਕੇ ਛਾਲ ਮਾਰ ਦੇ, ਰੱਬ ਮਿਲ ਪਏਗਾ। ਹੋਰ ਕੋਈ ਗੱਲ ਨਾ ਸੁਣੀ, ਬਸ ਇਹੀ ਗੱਲ ਸੁਣੀ। ਇਸ ਤੋਂ ਅੱਗੇ ਕੀ ਕੋਈ ਕਹਿੰਦਾ ਪਿਆ, ਉੱਥੋਂ ਦੌੜਿਆ, ਭੱਜ ਪਿਆ ਜਾ ਕੇ ਦਰਿਆ ਦੇ ਵੱਲ। ਤੇ ਪਿੱਛੋਂ ਸੱਚੇ ਪਾਤਸ਼ਾਹ ਨੇ ਭਾਈ ਬਿਧੀ ਚੰਦ ਨੂੰ ਭੇਜਿਆ ਵੀ ਜਾਓ, ਉਹਨਾਂ ਨੂੰ ਡੁੱਬਣ ਨਹੀਂ ਦੇਣਾ।
ਉਹ ਗਿਆ, ਜਾਂਦਿਆਂ ਸਾਰ ਨਾ ਅੱਗਾ ਵੇਖਿਆ, ਨਾ ਪਿੱਛਾ ਵੇਖਿਆ, ਨਾ ਆਲਾ ਵੇਖਿਆ, ਨਾ ਦੁਆਲਾ ਵੇਖਿਆ, ਜਾਂਦਿਆਂ ਸਾਰ ਛਾਲ ਲਗਾ ਦਿੱਤੀ ਵਿੱਚ। ਤੇ ਭਾਈ ਬਿਧੀ ਚੰਦ ਨੇ ਬਾਹਰ ਕੱਢਾ ਤੇ ਇੰਨੇ ਨੂੰ ਸਤਿਗੁਰੂ ਵੀ ਪਹੁੰਚ ਗਏ। ਆਪਣੀ ਗਲਵੱਕੜੀ ਦੇ ਵਿੱਚ ਲਿਆ ਤੇ ਇੰਨੀਆਂ ਕੁ ਰਹਿਮਤਾਂ ਕਰ ਦਿੱਤੀਆਂ, ਆਪਣੀ ਮਿਹਰ ਦੀ ਨਜ਼ਰ ਪਾਈ। ਉਸ ਤੋਂ ਬਾਅਦ ਉਹ ਅਸਲ ਦੇ ਵਿੱਚ ਪਰਮਾਤਮਾ ਦੇ ਵਿੱਚ ਇੰਨਾ ਕੁ ਅਭੇਦ ਹੋ ਗਿਆ ਵੀ ਦੁਨੀਆ ਦੀਆਂ ਹਰ ਖਵਾਹਿਸ਼ਾਂ ਉਹਦੇ ਅੰਦਰੋਂ ਖਤਮ ਹੋ ਗਈਆਂ। ਭਾਵ ਗੁਰੂ ਦੇ ਅੰਦਰ ਇਹ ਤਾਕਤ ਹੈ, ਆਪਾਂ ਗੁਰੂ ਵੀ ਨੂੰ ਆਪਣਾ ਸੱਜਣ ਬਣਾਉਣਾ ਹੈ।